ਹਾਂਜੀ, ਕੀ ਹਾਲ ਨੇ ਜੀ ਸਾਰਿਆਂ ਦੇ? ਠੀਕ ਠਾਕ ਹੋ? ਲਓ ਜੀ, ਅੱਜ ਆਪਾਂ ਏਸੀ ਸਰਵਿਸ ਕਰਨ ਆਏ ਆ ਮੀ ਮੋਬਾਈਲ ਹੱਬ ਤੇ। ਇਸ ਤੋਂ ਬਾਅਦ ਹੁਣ ਆਪਾਂ ਏਸੀ ਉਤਾਰਦੇ ਆ। ਏਸੀ ਉਤਾਰ ਕੇ ਫਿਰ ਕਰਦੇ ਆ ਇਹਨੂੰ ਪ੍ਰੋਪਰ ਸਰਵਿਸ। ਇੱਥੇ ਆਪਾਂ ਏਸੀ ਪੱਟ ਕੇ ਸਰਵਿਸ ਕਰਕੇ ਫਿਰ ਲਗਾਉਣਾ ਵਾ। ਸਾਰਾ ਆਪਾਂ ਡਿਸਮੈਂਟਲ ਕਰ ਲਿਆ ਹੋਇਆ, ਹੁਣ ਆਪਾਂ ਇਹਨੂੰ ਕਰਾਂਗੇ ਸਰਵਿਸ। ਸਰਵਿਸ ਕਰਨ ਤੋਂ ਬਾਅਦ ਫਿਰ ਆਪਾਂ ਕਰਾਂਗੇ ਫਿੱਟ ਜੀ। ਇੰਡੋਰ ਆਊਟਡੋਰ ਦੋਨੇ ਖੋਲ੍ਹ ਲਏ ਆਪਾਂ। ਖੋਲ੍ਹ ਕੇ ਹੁਣ ਇਹਨੂੰ ਕਰਦੇ ਹਾਂ ਚੰਗੀ ਤਰ੍ਹਾਂ ਸਰਵਿਸ। ਦੇਖੋ, ਇੰਡੋਰ ਦੀ ਕੋਇਲ ਗੰਦੀ ਸੀ ਤੇ ਇਸ ਤੋਂ ਬਾਅਦ ਫਿਰ ਆਪਾਂ ਨਾਲ ਹੀ ਆਊਟਡੋਰ ਨੂੰ ਪਾਣੀ ਮਾਰ ਕੇ ਇਸ ਦੇ ਸਾਰੇ ਕਵਰ ਖੋਲ੍ਹ ਕੇ ਫਿਰ ਕਰਦੇ ਹਾਂ ਇਹਨੂੰ ਚੰਗੀ ਤਰ੍ਹਾਂ ਸਰਵਿਸ। ਇੰਡੋਰ ਦੇ ਕਵਰ, ਬਾਡੀ ਸਾਰੇ ਆਪਾਂ ਵੱਖੋ ਵੱਖਰੇ ਕਰ ਲਏ। ਹੁਣ ਆਪਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਕਰਾਂਗੇ ਸਰਵਿਸ। ਲਓ ਜੀ, ਏਸੀ ਸਰਵਿਸ ਆਪਣਾ ਹੋ ਗਿਆ। ਹੁਣ ਆਪਾਂ ਕਰਦੇ ਹਾਂ ਏਸੀ ਫਿੱਟ। ਦੇਖੋ, ਟਾਈਮ ਬਹੁਤ ਹੋ ਗਿਆ ਸੀ। ਉਸ ਤੋਂ ਬਾਅਦ ਫਿਰ ਆਪਾਂ ਆਊਟਡੋਰ ਵਗੈਰਾ ਉੱਪਰ ਸ਼ਿਫਟ ਕੀਤਾ ਤੇ ਇੰਡੋਰ ਆਪਣਾ ਕੰਪਲੀਟ ਹੋ ਗਿਆ ਹੋਇਆ ਸੀ। ਆਜੋ ਕਰਾਉਂਦੇ ਹਾਂ ਤੁਹਾਨੂੰ ਚੈੱਕ, ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ ਸੀ, ਇਸ ਲਈ ਆਪਾਂ ਅੱਜ ਕੰਮ ਫਾਈਨਲ ਹੀ ਕਰਨਾ ਸੀ। ਦੇਖੋ, ਸਾਰਾ ਬਾਜ਼ਾਰ ਬੰਦ ਹੋ ਚੁੱਕਿਆ ਸੀ। ਨਾਲ ਹੀ ਆਪਣਾ ਏਸੀ ਹੋ ਗਿਆ ਜੀ ਕੰਪਲੀਟ। ਦੇਖੋ, ਕਰੋ ਚੈੱਕ, ਮੀ ਮੋਬਾਈਲ ਹੱਬ ਮੁੱਲਾਂਪੁਰ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ।